ਤੁਸੀਂ ਨਜਾਇਜ਼ ਮਾਈਨਿੰਗ ਕਰਾਈ ਨਹੀਂ ਉਹਦੀ?
ਕਰਾਈ ਉਹਦੀ, ਕਰਾਈ
ਉਹ ਕੋਈ
ਤੁਸੀਂ ਮੈਂ ਨਹੀਂ ਕਰਵਾਈ, ਅਮਨ ਦੇ ਬਿਆਨ ਹੈ।
ਕਰਾਈ ਅਮਨ ਦੀ। ਅਸੀਂ ਕਹਿੰਦੇ ਸੱਤ ਬੰਦੇ, ਹਾਂ ਹਾਂ,
ਅਮਨ ਦੀ
ਮੈਂ ਬਿਲਕੁਲ
ਬਿਲਕੁਲ ਨਹੀਂ,
ਤੁਸੀਂ ਕੋਲ ਖੜ ਕੇ
ਗਲਤ ਬੰਦੇ, ਗਲਤ
ਬਿਲਕੁਲ
ਕਰਾਈ ਰਾਤ ਨੂੰ,
ਬੰਦੇ।
ਹੋਈ ਯਾਰ। SDO ਸਾਹਿਬ, ਚਲੋ ਮਸ਼ੀਨ ਉਹਦੀ ਦਿਖਾਓ, ਕਰੋ ਸੈਕਟਰੀ ਸਾਹਿਬ ਨਾਲ ਗੱਲ।
ਰਾਤ ਨੂੰ ਤੁਸੀਂ ਰਾਤ ਨੂੰ ਕੋਲ ਖੜ ਕੇ ਕਰਾਈ।
ਨੂਰਪੁਰ ਬੇਦੀ ਕੋਲ, ਉਹਨਾਂ ਕੋਲ ਆਨੰਦਪੁਰ ਵਾਲਿਆਂ ਕੋਲ
ਤੁਸੀਂ ਕਰਵਾਈ ਹੈ,
ਬਿਲਕੁਲ ਨਹੀਂ, ਬਿਲਕੁਲ ਨਹੀਂ ਜੀ।
ਖਬਰ ਰੂਪਨਗਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਮਾਈਨਿੰਗ ਸਾਈਟ ਤੇ ਮੌਜੂਦ ਕਰੈਸ਼ਰ ਮਾਲਕ ਤੇ SDO ਦੇ ਵਿਚਕਾਰ ਜੰਮ ਕੇ ਬਹਿਸ ਹੁੰਦੀ ਹੈ। ਤੁਹਾਨੂੰ ਦੱਸ ਦਈਏ ਕਿ ਰੂਪਨਗਰ ਦੀ ਇੱਕ ਮਾਈਨਿੰਗ ਸਾਈਟ, ਜਿੱਥੇ ਗੁਪਤ ਸੂਚਨਾ ਦੇ ਆਧਾਰ ਤੇ SDO ਤੇ ਬਾਕੀ ਮਾਈਨਿੰਗ ਦੇ ਮੁਲਾਜ਼ਮ ਜਿਹੜੇ ਪਹੁੰਚਦੇ ਨੇ, ਮਾਈਨਿੰਗ ਵਿਭਾਗ ਦੇ ਮੁਲਾਜ਼ਮ ਪਹੁੰਚਦੇ ਨੇ ਤੇ ਉੱਥੇ ਮੌਜੂਦ ਕ੍ਰੈਸ਼ਰ ਮਾਲਕ ਦੇ ਨਾਲ ਉਹਨਾਂ ਦੀ ਜੰਮ ਕੇ ਬਹਿਸ ਹੁੰਦੀ ਹੈ। ਬਹਿਸ ਇੰਨੀ ਜ਼ਿਆਦਾ ਵੱਧ ਜਾਂਦੀ ਹੈ ਕਿ ਗਾਲੋ ਗਾਲੀ ਹੋ ਜਾਂਦੇ ਨੇ, ਧੱਕਾ ਮੁੱਕੀ ਤੱਕ ਦੇ ਇਲਜ਼ਾਮ ਲਗਾਏ ਗਏ ਨੇ, ਧੱਕਾਸ਼ਾਹੀ ਦੇ ਇਲਜ਼ਾਮ ਲਗਾਏ ਗਏ ਨੇ ਤੇ ਇਸ ਤੋਂ ਬਾਅਦ ਮਾਈਨਿੰਗ ਵਿਭਾਗ ਦੇ ਅਧਿਕਾਰੀਆਂ ਵੱਲੋਂ FIR ਦਰਜ ਕਰਵਾ ਦਿੱਤੀ ਜਾਂਦੀ ਹੈ। ਇਸ ਪੂਰੇ ਮਾਮਲੇ ਦੇ ਵਿੱਚ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਲਗਾਤਾਰ। ਉਸ ਵੀਡੀਓ ਦੇ ਵਿੱਚ ਬਹਿਸ ਕਰਦੇ ਦੋਵੇਂ ਧਿਰਾਂ ਦਿਖਾਈ ਦੇ ਰਹੀਆਂ ਨੇ। ਜਿਹੜੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਇੱਕ ਵਾਰ ਉਹਨਾਂ ਤੇ ਨਿਗਾਹ ਮਾਰਦੇ ਹਾਂ, ਫਿਰ ਪੂਰੀ ਜਾਣਕਾਰੀ ਲਵਾਂਗੇ।
ਤੁਸੀਂ ਨਜਾਇਜ਼ ਮਾਈਨਿੰਗ ਕਰਾਈ ਨਹੀਂ ਉਹਦੀ?
ਕਰਾਈ ਉਹਦੀ,
ਤੁਸੀਂ
ਉਹ ਕੋਈ
ਕਰਾਈ ਕਰਾਈ ਅਮਨ ਦੀ।
ਮੈਂ ਨਹੀਂ ਕਰਵਾਈ, ਅਮਨ ਦੇ ਬਿਆਨ ਹੈ।
ਅਸੀਂ ਕਹਿੰਦੇ ਸੱਤ ਬੰਦੇ, ਹਾਂ ਹਾਂ,
ਅਮਨ ਦੀ
ਮੈਂ ਬਿਲਕੁਲ
ਬਿਲਕੁਲ ਨਹੀਂ,
ਤੁਸੀਂ ਕੋਲ ਖੜ ਕੇ
ਗਲਤ ਬੰਦੇ, ਗਲਤ
ਬਿਲਕੁਲ
ਕਰਾਈ ਰਾਤ ਨੂੰ,
ਬੰਦੇ।
ਹੋਈ ਯਾਰ। SDO ਸਾਹਿਬ, ਚਲੋ ਮਸ਼ੀਨ ਉਹਦੀ ਦਿਖਾਓ, ਕਰੋ ਸੈਕਟਰੀ ਸਾਹਿਬ ਨਾਲ ਗੱਲ।
ਰਾਤ ਨੂੰ ਤੁਸੀਂ ਰਾਤ ਨੂੰ ਕੋਲ ਖੜ ਕੇ ਕਰਾਈ।
ਨੂਰਪੁਰ ਬੇਦੀ ਕੋਲ, ਉਹਨਾਂ ਕੋਲ ਆਨੰਦਪੁਰ ਵਾਲਿਆਂ ਕੋਲ
ਤੁਸੀਂ ਕਰਵਾਈ ਹੈ,
ਬਿਲਕੁਲ ਨਹੀਂ, ਬਿਲਕੁਲ ਨਹੀਂ ਜੀ।
ਸਾਡੇ ਵੱਲੋਂ ਨਹੀਂ ਕੋਈ ਗਲਤ ਕਹਿ ਰਹੇ, ਗਲਤ ਕਹਿ ਰਹੇ, ਝੂਠ ਕਹਿ ਰਹੇ,
ਤੁਸੀਂ ਕਰਵਾਈ ਖੜ ਕੇ। ਜਦੋਂ ਤੁਸੀਂ ਆਏ, ਤੁਸੀਂ ਕਰਵਾਈ ਰਾਤ ਨੂੰ ਖੜ ਕੇ। ਅਸੀਂ ਝੂਠ ਨਹੀਂ ਕਰ ਰਹੇ, ਅਸੀਂ ਸੱਚਾਈ ਕਹਿ ਰਹੇ।
ਇੱਕ ਮਿੰਟ, ਇੱਕ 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 ਮਿੰਟ, ਖੜੀ ਖੜੀ।
ਤੁਹਾਡੇ ਮਹਿਕਮੇ ਦਾ ਜੇਈ ਦਾ ਕੀ ਰਿਕਾਰਡ ਹੈ? ਤੁਹਾਡੇ ਮਹਿਕਮੇ ਦਾ SDO, ਤੁਹਾਡਾ ਕੀ ਬਿਆਨ ਹੈ ਪਰਸੋਂ ਦਾ? ਤੁਸੀਂ ਅੱਜ ਝੂਠ ਸਾਨੂੰ ਫਸਾਇਆ ਜਾ ਰਿਹਾ, ਸਾਡੇ ਨਾਲ ਧੱਕਾ ਹੋ ਰਿਹਾ, ਸਾਡੇ ਨਾਲ ਧੱਕਾ ਹੋ ਰਿਹਾ।
ਅਮਨ ਦੀ ਰਿਕਾਰਡਿੰਗ ਹੈ ਜੀ, ਅਮਨ ਦੀ ਰਿਕਾਰਡਿੰਗ ਹੈ ਵੀ ਮੇਰੀ SDO ਨਾਲ ਗੱਲਬਾਤ ਹੈ ਵੀ ਤੁਸੀਂ ਚੱਲੂਗਾ ਮਸ਼ੀਨ ਮੇਰੀ ਰਾਤ ਨੂੰ।
ਸਾਨੂੰ ਇਸ SDO
ਅਮਨ ਦੀ ਰਿਕਾਰਡਿੰਗ ਹੈ ਸਾਡੇ ਕੋਲ।
ਅਮਨ ਦੀ ਹੋਏਗੀ।
ਹਾਂ ਵੀ ਮੇਰੀ ਐਸਡੀ ਨਾ ਨਾ ਨਾ
ਧੱਕੇ ਨਾਲ ਫਸਾ ਰਿਹਾ। ਆਹ ਸਾਡੀ ਖੜੀ ਮਸ਼ੀਨ ਹੈ,
ਆਨੰਦਪੁਰ ਹੈ
ਨਾ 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 ਐਸਡੀ
ਇੱਕ ਮਿੰਟ, ਆਹ ਸਾਡੀ ਮਸ਼ੀਨ ਖੜੀ ਹੈ।
ਐਸਡੀਓ ਆਨੰਦਪੁਰ ਹੈ, ਤੁਸੀਂ ਗਲਤ ਐਸਡੀਓ ਨਾਲ ਕਰ ਰਹੇ ਹੋ ਕੋਈ ਗੱਲ।
ਸਾਡੀ ਮਸ਼ੀਨ ਤੇ ਧੱਕੇ ਨਾਲ ਨਜਾਇਜ਼ ਪਰਚਾ SDO ਸਾਹਿਬ ਕਰਵਾ ਰਹੇ ਔਰ ਇਹਦੇ ਤੀਜੇ ਦਿਨ ਪਰਸੋਂ, ਹਰ ਤੀਜੇ ਦਿਨ ਇਹਦਾ ਬਿਆਨ ਬਦਲਦਾ।
ਹਾਂ,
ਪਹਿਲੇ ਪਰਸੋਂ ਚੌਥੇ ਇਹਦਾ ਕੀ ਬਿਆਨ ਸੀ, ਜੇਈ ਸਾਹਿਬ ਦਾ ਕੀ ਬਿਆਨ ਸੀ?
ਐਸਡੀਓ ਸਾਹਿਬ, ਦੋ ਦੋ ਪਰਚੇ ਉਹਦੇ ਤੇ, ਦੋ ਪਰਚੇ ਉਹਦੇ ਤੇ। ਉਹ ਕਿਵੇਂ ਮਸ਼ੀਨ ਇੱਥੇ ਖੜੀ ਹੈ? ਉਹ ਕਰੈਸ਼ਰ ਰਾਤ ਨੂੰ ਵੀ ਚੱਲਦਾ, ਦਿਨੇ ਵੀ ਚੱਲਦਾ।
ਉਹ ਤੇ ਰਾਤ ਨੂੰ ਵੀ ਚੱਲਦਾ, ਦਿਨ ਨੂੰ ਵੀ ਰਾਤ। ਕਿਉਂ ਦੋ ਤੁਸੀਂ ਪਰਚਾ?
ਕੋਈ
ਪਰ ਯਾਦ ਰੱਖਿਓ, ਤੁਹਾਡੇ ਉੱਪਰ ਹਾਈ ਕੋਰਟ ਹੈ, ਕੋਰਟਾਂ ਤੁਹਾਡੇ ਉੱਪਰ ਨੇ ਔਰ
ਬਿਲਕੁਲ ਬਿਲਕੁਲ।
ਸੋਚ ਸੋਚ ਸਮਝ ਕੇ ਪਰਚਾ ਦਿਓ ਜੀ, ਸੋਚ ਸਮਝ ਕੇ।
ਤੁਹਾਨੂੰ ਔਰ ਤੁਸੀਂ ਅਸੀਂ ਤੁਹਾਨੂੰ ਬੇਨਤੀ ਕੀਤੀ, ਪਰ ਤੁਹਾਨੂੰ ਹੁਣ ਇਸ ਗੱਲ ਦਾ ਰਿਜ਼ਲਟ ਭੁਗਤਣਾ ਪਊਗਾ।
ਤਸਵੀਰਾਂ ਵੇਖ ਕੇ ਹਟੇ ਹਾਂ ਰੂਪਨਗਰ ਦੀ ਮਾਈਨਿੰਗ ਸਾਈਟ ਦੀਆਂ, ਜਿੱਥੇ ਮੌਕੇ ਤੇ ਪਹੁੰਚਦੇ ਨੇ ਮਾਈਨਿੰਗ ਅਧਿਕਾਰੀ ਤੇ ਨਾਲ SDO ਪਹੁੰਚਦੇ ਨੇ ਤੇ ਉਹਨਾਂ ਦੇ ਨਾਲ ਬਹਿਸ ਪੈਂਦੇ ਨੇ ਕ੍ਰੈਸ਼ਰ ਮਾਲਕ। ਦਰਅਸਲ ਤੁਹਾਨੂੰ ਦੱਸ ਦਈਏ ਕਿ ਮਾਈਨਿੰਗ ਵਿਭਾਗ ਨੂੰ ਲੈ ਕੇ ਹੁਣ ਹਦਾਇਤਾਂ ਹੋਰ ਸਖਤ ਕਰ ਦਿੱਤੀਆਂ ਗਈਆਂ ਨੇ, ਹੁਕਮ ਹੋਰ ਸਖਤ ਕਰ ਦਿੱਤੇ ਗਏ ਨੇ, ਜਿਸ ਨੂੰ ਲੈ ਕੇ ਹੁਣ ਲਗਾਤਾਰ ਛਾਨਬੀਨ ਕੀਤੀ ਜਾ ਰਹੀ ਹੈ। ਗੈਰ ਕਾਨੂੰਨੀ ਮਾਈਨਿੰਗ ਨੂੰ ਲੈ ਕੇ ਹੁਣ ਜਿਹੜੇ ਹੁਕਮ ਨੇ, ਆਦੇਸ਼ ਨੇ, ਉਹ ਬਹੁਤ ਜ਼ਿਆਦਾ ਸਖਤ ਕਰ ਦਿੱਤੇ ਗਏ ਨੇ। ਜੇ ਗੱਲ ਕੀਤੀ ਜਾਵੇ ਪ੍ਰਸ਼ਾਸਨ ਦੀ, ਤਾਂ ਪਿਛਲੇ ਦਿਨੀ ਕੁਝ ਮੰਤਰੀਆਂ ਦੇ ਨਾਲ ਜਿਹੜੀ ਮੀਟਿੰਗ ਹੁੰਦੀ ਹੈ, ਨਾਲ ਕੈਬਨਿਟ ਮੰਤਰੀ ਵੀ ਮੌਜੂਦ ਹੁੰਦੇ ਨੇ ਤੇ CM ਦੀ ਮੀਟਿੰਗ ਹੁੰਦੀ ਹੈ, ਜਿਸ ਤੋਂ ਬਾਅਦ ਨਵੀਆਂ ਨੀਤੀਆਂ ਐਲਾਨੀਆਂ ਜਾਂਦੀਆਂ ਨੇ। ਹਰਜੋਤ ਬੈਂਸ ਵੱਲੋਂ, ਕੈਬਨਿਟ ਮੰਤਰੀ ਹਰਜੋਤ ਬੈਂਸ ਵੱਲੋਂ ਵੀ ਇਹ ਜਾਣਕਾਰੀ ਸਾਂਝੀ ਕੀਤੀ ਜਾਂਦੀ ਹੈ, ਜਿਹੜੀਆਂ ਨਵੀਆਂ ਨੀਤੀਆਂ ਮਾਈਨਿੰਗ ਵਿਭਾਗ ਦੇ ਵਿੱਚ ਲਿਆਈਆਂ ਗਈਆਂ ਨੇ ਉਸ ਬਾਰੇ ਜਾਣੂ ਕਰਵਾਇਆ ਜਾਂਦਾ। ਤੇ ਇਸ ਪੂਰੇ ਮਾਮਲੇ ਦੇ ਬਾਰੇ ਇਹ ਵੀ ਦੱਸ ਦਈਏ ਕਿ ਮਾਈਨਿੰਗ ਵਿਭਾਗ ਉਸ ਤੋਂ ਬਾਅਦ ਕਾਫੀ ਐਕਟਿਵ ਹੋ ਰਿਹਾ ਹੈ, ਕਾਫੀ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਿਹਾ ਤੇ ਜਿਸ ਦੇ ਚੱਲਦੇ ਸੂਚਨਾ ਦੇ ਆਧਾਰ ਉੱਤੇ, ਗੁਪਤ ਸੂਚਨਾ ਦੇ ਆਧਾਰ ਉੱਤੇ ਛਾਪੇਮਾਰੀਆਂ ਕੀਤੀਆਂ ਜਾ ਰਹੀਆਂ ਨੇ। ਗੁਪਤ ਸੂਚਨਾ ਦੇ ਆਧਾਰ ਉੱਤੇ ਨਵੇਂ ਜਿਹੜੇ ਨੇ ਉਹ ਗੁਨੇਗਾਰ ਫੜੇ ਜਾ ਰਹੇ ਨੇ। ਇਸ ਪੂਰੇ ਮਾਮਲੇ ਦੇ ਵਿੱਚ ਮਾਈਨਿੰਗ ਵਿਭਾਗ ਵੱਲੋਂ ਵੀ ਐਕਸ਼ਨ ਮੋਡ ਵਿੱਚ ਆਇਆ ਜਾ ਰਿਹਾ ਹੈ। ਇਸ ਪੂਰੇ ਮਾਮਲੇ ਦੇ ਵਿੱਚ ਜੇ ਮਾਈਨਿੰਗ ਵਿਭਾਗ ਦੀ ਗੱਲ ਆਖੀਏ ਤਾਂ ਮੌਕੇ ਤੇ ਪਹੁੰਚਦੇ ਨੇ ਰੂਪਨਗਰ ਦੇ SDO ਤੇ ਨਾਲ ਮਾਈਨਿੰਗ ਵਿਭਾਗ ਦੇ ਅਧਿਕਾਰੀ ਤੇ ਇਲਜ਼ਾਮ ਲੱਗਦੇ ਨੇ ਗੈਰ ਕਾਨੂੰਨੀ ਮਾਈਨਿੰਗ ਦੇ, ਪਰ ਜਦੋਂ ਮੌਕੇ ਤੇ ਪਹੁੰਚਦੇ ਨੇ ਕਰੈਸ਼ਰ ਮਾਲਕ ਜਿਹੜਾ ਔਖਾ ਹੋ ਜਾਂਦਾ, ਉਹਨਾਂ ਦੇ ਨਾਲ ਬਹਿਸ ਸ਼ੁਰੂ ਹੋ ਜਾਂਦੀ ਹੈ। ਬਹਿਸ ਇੰਨੀ ਜ਼ਿਆਦਾ ਵੱਧ ਜਾਂਦੀ ਹੈ ਕਿ ਜੋ ਹਾਲ ਤਸਵੀਰਾਂ 'ਚ ਅਸੀਂ ਵੇਖ ਕੇ ਹਟੇ ਹਾਂ ਉਹ ਹਾਲ ਉੱਥੇ ਹੋ ਜਾਂਦਾ। ਤੇ ਇਸ ਪੂਰੇ ਮਾਮਲੇ ਦੇ ਵਿੱਚ ਉਸ ਤੋਂ ਬਾਅਦ ਜਿਹੜੇ ਅਧਿਕਾਰੀ ਹੁੰਦੇ ਨੇ ਉਹਨਾਂ ਵੱਲੋਂ ਇੱਕ FIR ਦਰਜ ਕਰਵਾ ਦਿੱਤੀ ਜਾਂਦੀ ਹੈ। ਜਿਹੜੇ ਮੌਕੇ ਤੇ ਪਹੁੰਚਦੇ ਨੇ, ਜਾਂਚ ਕਰਨ ਪਹੁੰਚਦੇ ਨੇ ਅਧਿਕਾਰੀ, ਉਹਨਾਂ ਵੱਲੋਂ FIR ਦਰਜ ਕਰਾਈ ਜਾਂਦੀ ਹੈ। ਕਰੈਸ਼ਰ ਮਾਲਕ ਦੇ ਖਿਲਾਫ ਇਲਜ਼ਾਮ ਲੱਗਦੇ ਨੇ ਧੱਕਾਸ਼ਾਹੀ ਦੇ, ਗਾਲੀ ਗਲੋਚ ਦੇ ਤੇ ਗਲਤ ਵਤੀਰਾ ਜਿਹੜਾ ਕਰਨ ਦੇ ਇਹ ਇਲਜ਼ਾਮ ਲੱਗਦੇ ਨੇ। ਇਸ ਪੂਰੇ ਮਾਮਲੇ ਦੇ ਵਿੱਚ ਮੌਕੇ ਤੇ ਇੱਕ ਵੀਡੀਓ ਵਾਇਰਲ ਹੁੰਦੀ ਹੈ ਜਿਸ ਦੇ ਵਿੱਚ ਕਰੈਸ਼ਰ ਮਾਲਕ ਚੀਕ-ਚੀਕ ਕੇ ਆਪਣੀ ਬੇਗੁਨਾਹੀ ਦਾ ਸਬੂਤ ਦੇ ਰਿਹਾ ਦਿਖਾਈ ਦਿੰਦਾ ਹੈ। ਇਸ ਪੂਰੇ ਮਾਮਲੇ ਦੇ ਵਿੱਚ ਕਰੈਸ਼ਰ ਮਾਲਕ ਦਾ ਕੀ ਕਹਿਣਾ ਸੀ, ਕਰੈਸ਼ਰ ਮਾਲਕ ਦੀ ਜਿਹੜੀ ਵੀਡੀਓ ਵਾਇਰਲ ਹੋਈ ਹੈ ਉਸ ਦੇ ਵਿੱਚ ਕਰੈਸ਼ਰ ਮਾਲਕ ਨੇ ਕੀ ਜਵਾਬ ਦਿੱਤਾ, ਉਹ ਇੱਕ ਵਾਰ ਸੁਣਦੇ ਹਾਂ।
ਫੜੀ